ਸ਼ਲੋਕ ਮਹੱਲਾ ਪੰਜਵਾ। ਜਾ ਕਉ ਭਏ ਕਿਰਪਾਲ ਪ੍ਰਭ, ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਓ, ਭੇਟਤ ਸਾਧ ਸੰਗਾਤ। ਮਹੱਲਾ ਪੰਜਵਾ। ਰਾਮ ਰਮਹੁ ਬਡ ਭਾਗੀ ਹੋ, ਜਲ ਥਲ ਮਹੀਅਲ ਸੋਏ। ਨਾਨਕ ਨਾਮ ਆਰਾਧਿਐ, ਬਿਗਨ ਨ ਲਾਗੈ ਕੋਏ। ਪੌੜੀ। ਭਗਤਾ ਕਾ ਬੋਲਿਆ ਪਰਵਾਣ ਹੈ, ਦਰਗਹਿ ਪਵੈ ਥਾਏ। ਭਗਤਾ ਤੇਰੀ ਟੇਕ, ਰਤੇ ਸਚ ਨਾਏ। ਭਗਤਾ ਤੇਰੀ ਟੇਕ, ਇੱਥੇ ਵਿਸਰਾਮ ਹੈ, ਰਤੇ ਸਚ ਨਾਏ। ਜਿਸ ਨੋ ਹੋਏ ਕਿਰਪਾਲ, ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ, ਉਹਨਾਂ ਮਿਹਰ ਪਾਏ। ਦੂਖ ਦਰਦ ਵੱਡ ਰੋਗ, ਨਾ ਪੋਹੇ ਤਿਸ ਮਾਏ, ਨਾ ਪੋਹੇ ਤਿਸ ਮਾਏ। ਹਾਂਜੀ, ਨਾ ਪੋਹੇ ਤਿਸ ਮਾਏ, ਤਿਸ ਮਾਏ ਨਹੀਂ ਕਹਿਣਾ ਹੈ। ਭਗਤਾ ਇਹੋ ਆਧਾਰ, ਗੁਣ ਗੋਵਿੰਦ ਗਾਏ। ਸਦਾ ਸਦਾ ਦਿਨ ਰੈਣ, ਇੱਕੋ ਇੱਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ, ਇਹ ਜਨ ਪਦ ਤੇ ਵਿਸਰਾਮ ਲਾਉਣਾ ਹੈ। ਪੀਵਤ ਅੰਮ੍ਰਿਤ ਨਾਮ ਜਨ, ਨਾਮੇ ਰਹੇ ਅਘਾਏ।
ਸ਼ਲੋਕ ਮਹੱਲਾ ਪੰਜਵਾ। ਕੋਟ ਬਿਗਨ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ। ਨਾਨਕ ਅਨ ਦਿਨ ਬਿਲਪਤੇ ਜਿਉ ਸੁਣੈ ਘਰ ਕਾਉ।
ਜੋ ਸੁਈਐ ਘਰ ਕਾਉ।
ਮਹੱਲਾ ਪੰਜਵਾ।
ਘਰ ਕਾਉ ਨਹੀਂ ਕਹਿਣਾ।
ਪ੍ਰੀ ਮਿਲਾਵਾ ਜਾਥੀਐ ਸਾਈ ਸੁਹਾਵੀ ਰੁੱਤ, ਘੜੀ ਮੋਹਤ ਨਹਿ ਵੀਸਰੈ।
ਘੜੀ ਮੋਹਤ, ਮੋਹਤ ਹੋੜਾ ਨਹੀਂ ਲਾਉਣਾ, ਘੜੀ ਮੋਹਤ ਨਹਿ ਵੀਸਰੈ।
ਘੜੀ ਮੋਹਤ ਨਹਿ ਵੀਸਰੈ, ਨਾਨਕ ਰਵੀਐ ਨਿਤ।
ਨਾਨਕ ਰਵੀਐ ਨਿਤ।
ਪੌੜੀ। ਸੂਰਬੀਰ ਵਰਿਆਮ ਕਿਨਾ ਨ ਹੋੜੀਐ।
ਇਹ ਵਰਿਆਮ ਬਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਹੈ, ਵਰਿਆਮ ਨਹੀਂ ਕਹਿਣਾ। ਸੂਰਬੀਰ ਵਰਿਆਮ ਕਿਨੈ ਨਾ ਹੋੜੀਐ, ਹੋੜੀਐ ਪੋਲਾ ਬੋਲਣਾ, ਹੋੜੀਐ ਨਹੀਂ ਕਹਿਣਾ।
ਫੌਜ ਸਤਾਣੀ ਹਾਠ ਪੰਚਾ ਜੋੜੀਐ।
ਇਹ ਵੀ ਫੌਜਸ, ਸੱਸਾ ਨਹੀਂ ਨਾਲ ਜੋੜ ਦੇਣਾ ਜੱਜੇ ਦੇ। ਫੌਜ ਸਤਾਣੀ ਹਾਠ, ਸਤਾਣੀ ਪਾਠ ਇਕੱਠਾ ਹੀ ਹੈ, ਵੱਖਰਾ ਪਾਠ ਹੈ। ਫੌਜ ਸਤਾਣੀ ਹਾਠ ਪੰਚਾ ਜੋੜੀਐ।
ਫੌਜ ਸਤਾਣੀ ਹਾਠ ਪੰਚਾ ਜੋੜੀਐ। 10 ਨਾਰੀ ਔਧੂਤ।
10 ਨਾਰੀ ਔਧੂਤ, 10 ਪੋਲਾ ਹੀ ਬੋਲਣਾ।
ਦੇਨ ਚਮੋੜੀਐ। ਜਿਣ ਜਿਣ ਲੈਣ ਰਲਾਏ, ਇਹੋ ਇਨਾ ਲੋੜੀਐ।
ਜਿਣ ਜਿਣ ਲੈਨ ਰਲਾਏ, ਇਹੋ ਇਨਾ ਲੋੜੀਐ।
ਜਿਣ ਜਿਣ ਲੈਣ ਰਲਾਏ, ਇਹੋ ਇਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ, ਕਿਨੈ ਨ ਮੋੜੀਐ। ਭਰਮ ਕੋਟ ਮਾਇਆ ਖਾਈ, ਕਹ ਕਿਤ ਬਿਦ ਤੋੜੀਐ। ਗੁਰ ਪੂਰਾ ਆਰਾਧ।
ਗੁਰ ਪੂਰਾ ਆਰਾਧ।
ਗੁਰ ਪੂਰਾ ਆਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ।
ਸ਼ਲੋਕ ਮਹੱਲਾ ਪੰਜਵਾ। ਕੇਲ ਵੇਖ ਸਭੇ ਉਤਰਨ, ਨੀਤ ਨੀਤ ਗੁਣ ਗਾਉ।
ਕਿਲ ਵਿਖ ਵਾਵੇ ਨਾਲ ਹੀ ਕਿਲ ਵਿਖ, ਬੱਬਾ ਨਹੀਂ ਕਹਿਣਾ। ਕਿਲ ਵਿਖ ਸਭੇ ਉਤਰਨ, ਨੀਤ ਨੀਤ ਗੁਣ ਗਾਓ।
ਕੋਟ ਕਲੇਸਾ ਊਪਜੈ, ਨਾਨਕ ਬਿਸਰੈ ਨਾਉ।
ਨਾਨਕ ਬਿਸਰੈ ਨਹੀਂ ਕਹਿਣਾ, ਨਾਨਕ ਪਾਤੇ ਯਮਕ ਲੱਗੇਗੀ। ਨਾਨਕ ਬਿਸਰੈ ਨਾਉ। ਕੋਟ ਕਲੇਸਾ ਉਪਜੈ, ਨਾਨਕ ਬਿਸਰੈ ਨਾਉ।
ਮਹੱਲਾ ਪੰਜਵਾ। ਨਾਨਕ ਸਤਿਗੁਰ ਭੇਟਿਐ, ਪੂਰੀ ਹੋਵੈ ਜੁਗਤ। ਹਸੰਦਿਆ ਖੇਲੰਦਿਆ ਪੈਨੰਦਿਆ ਖਾਵੰਦਿਆ, ਵਿੱਚੇ ਹੋਵੈ ਮੁਕਤ।
ਸਾਰੇ ਪਦ ਨਖੇਰ ਕੇ ਪੜਨੇ ਹਨ। ਹਸੰਦਿਆ, ਖੇਲੰਦਿਆ, ਪੈਨੰਦਿਆ, ਖਾਵੰਦਿਆ, ਇੱਥੇ ਵਿਸਰਾਮ, ਵਿੱਚੇ ਹੋਵੈ ਮੁਕਤ।
ਪੌੜੀ। ਸੋ ਸਤਿਗੁਰ ਧੰਨ ਧੰਨ, ਜਿਨ ਭਰਮ ਗੜ ਤੋੜਿਆ।
ਜਿਨ ਭਰਮ ਗੜ ਤੋੜਿਆ, ਗੜ ਭਾਰਾ ਪੋਲਾ ਬੋਲਣਾ, ਭਰਮ ਗੜ ਸੰਬੰਧਕ ਪਾਠ ਹੈ।
ਸੋ ਸਤਿਗੁਰ ਵਾਹ ਵਾਹ, ਜਿਨ ਹਰ ਸਿਉ ਜੋੜਿਆ। ਨਾ
ਤੂੰ ਜਿੰਨੀ ਕਹਿਣਾ, ਜਿਨ ਪੋਲਾ ਬੋਲਣਾ।
ਨਾਮ ਨਿਧਾਨ ਅਖੁੱਟ, ਗੁਰ ਦੇ ਦਾਰਾਊ ਦਾਰੂ।
ਦਾਰੂ।
ਦਾਰੂਓ ਪਾਠ ਇਕੱਠਾ ਹੀ ਹੈ, ਦਰਾਊ ਥੋੜਾ।
ਗੁਰ ਦੇ ਦਾਰੂਓ।
ਦਾਰੂਓ ਇਕੱਠਾ ਬੋਲੋ, ਊੜਾ ਖੁੱਲੇ ਬੋਲਾ।
ਮਹਾਰੋਗ ਬਿਕਰਾਲ ਤਿਨੈ ਬਿਦਾਰੂਓ।
ਹਾਂ, ਬਿਕਰਾਲ ਭਾਰਾ ਨਹੀਂ ਕਹਿਣਾ। ਮਹਾਰੋਗ ਬਿਕਰਾਲ ਤਿਨੈ ਬਿਦਾਰੂਓ।
ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਜਿੱਤਾ ਜਨਮ ਅਪਾਰ ਆਪ ਪਛਾਨਿਆ।
ਜਿੱਤਾ ਪਦ ਕਸ ਕੇ ਹੀ ਕਹਿਣਾ ਹੈ।
ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰਾ ਲੱਖ ਅਭੇਵ।
ਸ਼ਲੋਕ ਮਹੱਲਾ ਪੰਜਵਾ। ਉਦਮ ਕਰੇ ਦਿਆ ਜੀਉ ਤੂੰ, ਕਮਾਵਦਿਆ ਸੁਖ ਭੁੰਚ। ਧਿਆਇ ਦਿਆ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਮਹੱਲਾ ਪੰਜਵਾ। ਸੁਭ ਚਿੰਤਨ ਗੋਬਿੰਦ ਰਮਣਾ, ਨਿਰਮਲ ਸਾਧੂ ਸੰਗ। ਨਾਨਕ ਨਾਮ ਨ ਵਿਸਰਉ ਇੱਕ ਘੜੀ, ਕਰ ਕਿਰਪਾ ਭਗਵੰਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਨਾਮ ਨਾ ਵਿਸਰੋ, ਇੱਥੇ ਠਮਕ, ਇੱਕ ਘੜੀ, ਇੱਥੇ ਵਿਸਰਾਮ ਹੈ। ਕਰ ਕਿਰਪਾ ਭਗਵੰਤ। ਪੌੜੀ। ਤੇਰਾ ਕੀਤਾ ਹੋਏ ਤਾ ਕਾਹੇ ਡਰ ਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਆ ਚਿਤ ਨਿਹਾਲ ਸਾਹਿਬ ਬੇਸੁਮਾਰ। ਇਹ ਬੇਸੁਮਾਰ ਨਹੀਂ ਕਹਿਣਾ, ਬੱਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ, ਬੇਸੁਮਾਰ, ਇਕੱਠਾ ਪਾਠ। ਤਿਸ ਨੂੰ ਪੋਹੇ ਕਵਣ ਜਿਸ ਵੱਲ ਨਿਰੰਕਾਰ। ਵੱਲ ਥੋੜਾ ਜਿਹਾ ਕੱਸ ਕੇ ਬੋਲਣਾ, ਜਿਸ ਵੱਲ ਨਿਰੰਕਾਰ। ਸਭ ਕਿਛ ਤਿਸ ਕੈ ਵਸ, ਨਾ ਕੋਈ ਬਾਹਰਾ। ਸੋ ਭਗਤਾ ਮਨ ਵੁੱਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧ। ਵਿਸਰਾਮ ਤੁਧ ਤੇ ਹੀ ਲਾਉਣਾ ਹੈ। ਤੇਰੇ ਦਾਸ ਧਿਆਇਨ ਤੁਧ। ਤੂੰ ਰੱਖਣ ਵਾਲਿਆ ਸਿਰ ਸਭਨਾ ਸਮਰੱਥ, ਨਦਰ ਨਿਹਾਲਿਆ।
ਸ਼ਲੋਕ ਮਹੱਲਾ ਪੰਜਵਾ। ਕਾਮ ਕ੍ਰੋਧ ਮਦ ਲੋਭ ਮੋਹ।
ਕਾਮ ਕ੍ਰੋਧ ਮਦ ਲੋਭ ਮੋਹ, ਇੱਥੇ ਵਿਸਰਾਮ।
ਦੁਸ਼ਟ ਬਾਸਨਾ ਨਿਵਾਰ, ਰਾਖ ਲੇਹੁ ਪ੍ਰਭ ਆਪਣੇ, ਨਾਨਕ ਸਾਧ ਬਲਿਹਾਰ। ਮਹੱਲਾ ਪੰਜਵਾ। ਖਾਂਦਿਆ ਖਾਂਦਿਆ ਮੋਹ ਇਕੱਠਾ।
ਮੋਹ ਇਕੱਠਾ।
ਪੈ ਨੰਦਿਆ ਸਭ ਅੰਗ, ਨਾਨਕ ਧ੍ਰਿਗ ਤਿਨਾ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ। ਪੌੜੀ।
ਜਿਨ ਸੱਚ ਨ ਲੱਗੋ ਰੰਗ। ਪੌੜੀ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਤਿਵੈ ਤਿਉ, ਤਿਵੈ ਤਿਉ ਹੋਵਣਾ।
ਜਹ ਜਹ ਰਖਹਿ ਆਪ ਤਹ ਜਾਇ ਖੜੋਵਣਾ। ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਨਹੀਂ, ਖੋਵਣਾ।
ਜੋ ਤੇਰਾ ਰੰਗ ਰਤੇ ਸੇ ਜੋਣ ਨ ਜੋਵਣਾ। ਅੰਤਰ ਬਾਹਰ ਇੱਕ ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਣ ਕਦੇ ਨ ਰੋਵਣਾ। ਨਾਉ ਨਾਨਕ ਬਖਸ਼ੀਸ, ਨਾਉ ਨਾਨਕ ਬਖਸ਼ੀਸ, ਮਨ ਮਾਹੇ ਪਰੋਵਣਾ।
ਸ਼ਲੋਕ ਮਹੱਲਾ ਪੰਜਵਾ। ਜੀਵ ਦਿਆ ਨ ਚੇਤਿਓ।
ਜੀਵਦਿਆ ਨਾ ਚੇਤਿਓ।
ਮੁਆ ਰਲੰਦੜੋ ਖਾਕ।
ਮੁਆ ਰਲੰਦੜੋ ਖਾਕ।
ਨਾਨਕ ਦੁਨੀਆ ਸੰਗ ਗੁਦਾਰਿਆ, ਸਾਕਤ ਮੂੜ ਨਪਾਕ।
ਸਾਕਤ ਮੂੜ ਨਪਾਕ।
ਮਹੱਲਾ ਪੰਜਵਾ। ਜੀਵੰਦਿਆ ਹਰ ਚੇਤਿਆ, ਮਰੰਦਿਆ ਹਰ ਰੰਗ।
ਮਰੰਦਿਆ ਹਰ ਰੰਗ।
ਜਨਮ ਪਦਾਰਥ ਤਾਰਿਆ, ਨਾਨਕ ਸਾਧੂ ਸੰਗ। ਪੌੜੀ। ਆਦ ਜੁਗਾਦੀ ਆਪ ਰਖਣ ਵਾਲਿਆ।
ਰੱਖਣ ਵਾਲਿਆ।
ਸਚ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨਾ ਹੋਏ, ਘਟੇ ਘਾਟ ਸਾਰਿਆ।
ਹਾਂ, ਘਟੇ ਘਟ ਸਾਰਿਆ।
ਮਿਹਰਵਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਵੁਠਾ ਆਪ ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਏ ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ।
ਬੇਅੰਤ ਐ ਨਹੀਂ ਕਹਿਣਾ, ਬੇਅੰਤ ਇਕੱਠਾ ਹੀ ਪਾਠ ਹੈ।
ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸੰਭਾਲਿਆ।
ਹਾਂਜੀ, ਸੰਭਾਲਿਆ ਭਾਰਾ ਉਹ ਬੋਲਣਾ, ਟਿੱਪੀ ਵੀ ਲੱਗੀ ਆ ਤੇ ਹਲੰਤ ਵੀ ਲੱਗਿਆ ਮੰਮੇ ਦੇ। ਸ਼ਲੋਕ ਮਹੱਲਾ ਪੰਜਵਾ। ਆਦ ਮੱਧ ਅਰ ਅੰਤ ਪਰਮੇਸ਼ਰ ਰਖਿਆ, ਸਤਿਗੁਰ ਦਿੱਤਾ ਹਰ ਨਾਮ ਅੰਮ੍ਰਿਤ ਚਖਿਆ। ਸਾਦਾ ਸੰਗ ਅਪਾਰ ਅਨਦਿਨ ਹਰ ਗੁਣ ਰਵੈ। ਸਾਦਾ ਪਦ ਪੁੱਲਾ ਹੀ ਬੋਲਣਾ ਹੈ। ਪਾਏ ਮਨੋਰਥ ਸਭ ਜੋਨੀ ਨਹਿ ਭਵੈ। ਸਭ ਕਿਛ ਕਰਤੇ ਹੱਥ ਕਾਰਨ ਜੋ ਕਰੈ। ਨਾਨਕ ਮੰਗੈ ਦਾਨ ਸੰਤਾ ਧੂਰ ਤਰੈ। ਮਹੱਲਾ ਪੰਜਵਾ। ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਨ ਜਨ ਧਿਆਇਆ ਖਸਮ ਤੇਨ ਸੁਖ ਪਾਇਆ। ਸਫਲ ਜਨਮ ਪਰਵਾਨ ਗੁਰਮੁਖ ਆਇਆ। ਹੁਕਮੈ ਬੁੱਝ ਨਿਹਾਲ ਖਸਮ ਫੁਰਮਾਇਆ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸ ਹੈ ਦਇਆਲ ਬੁਝਾਏ ਹੁਕਮ ਮਿੱਤ, ਜਿਸੈ ਭੁਲਾਏ ਆਪ, ਮਰ ਮਰ ਜੰਮੈ ਨਿਤ। ਪੌੜੀ। ਨਿੰਦਕ ਮਾਰੇ ਤਤਕਾਲ, ਖੇਨ ਟਿਕਣ ਨਾ ਦਿੱਤੇ। ਪ੍ਰਭ ਦਾਸ ਕਾ ਦੁਖ ਨਾ ਖਵ ਸਕੈ, ਫੜ ਜੂਨੀ ਜੁੱਤੇ। ਪ੍ਰਭ ਪਦ ਤੇ ਯਮਕ ਲਾ ਦੇਣੀ ਹੈ। ਪ੍ਰਭ ਦਾਸ ਕਾ ਦੁਖ ਨਾ ਖਵ ਸਕੈ, ਇੱਥੇ ਵਿਸਰਾਮ, ਫੜ ਜੂਨੀ ਜੁੱਤੇ। ਮੱਥੇ ਵਾਲ ਪਛਾੜਿਅਨ, ਜਮ ਮਾਰਗ ਮੁੱਤੇ। ਮੱਥੇ ਪਦ ਵੀ ਕਸ ਕੇ ਬੋਲਣਾ ਹੈ, ਮੁੱਤੇ ਵੀ ਕਸ ਕੇ ਬੋਲਣਾ ਹੈ। ਦੁਖ ਲੱਗੈ ਬਿਲ ਲਾਣਿਆ, ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਅਨ, ਨਾਨਕ ਹਰ ਸੱਤੇ। ਸੱਤੇ ਅਤੇ ਸੁੱਤੇ ਪਦ ਕਸ ਕੇ ਬੋਲ।
ਸ਼ਲੋਕ ਮਹੱਲਾ ਪੰਜਵਾ। ਰਾਮ ਜਪਹੁ ਵਡ ਭਾਗੀ ਹੋ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਐ, ਬਿਗਨ ਨ ਲਾਗੈ ਕੋਇ।
ਜੇ ਧਿਆਇਆ ਉਚਾਰਨ ਕਰਨਾ ਹੈ, ਧਿਆਈਆ ਨਹੀਂ ਕਹਿਣਾ।
ਮਹੱਲਾ ਪੰਜਵਾ। ਕੋਟ ਬਿਗਨ ਤਿਸ ਲਾਗਤੇ, ਜਿਸਨੂੰ ਵਿਸਰੈ ਨਾਉ। ਨਾਨਕ ਆਨ ਦਿਨ ਬਿਲਪਤੇ, ਜਿਉ ਸੁਣੈ ਘਰ ਕਾਉ। ਪੌੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ, ਇਛ ਪੁੰਨੀ ਮਨ ਆਸ ਗਏ ਵਿਸੂਰਿਆ। ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਸੂਖ ਸਹਿਜ ਆਨੰਦ ਵੁਠੇ ਤਿਤ ਘਰ, ਆਵਣ ਜਾਣ ਰਹੇ ਜਨਮ ਨ ਤਹਾ ਮਰ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ, ਗੁਰ ਪ੍ਰਸਾਦ ਨਾਨਕ ਸੱਚ ਸਮਾਇਆ।
ਹਾਂਜੀ, ਨਾਨਕ ਪਦ ਜਿਹੜਾ ਨਾ, ਇਹ ਦੇਹਲੀ ਦੀਪਕ ਪਦ ਦਾ, ਦੋਵੇਂ ਪਾਸੇ ਲੱਗ ਜਾਏਗਾ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ, ਇਸ ਤਰ੍ਹਾਂ ਵੀ ਲੱਗ ਜਾਏਗਾ।
ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੁਧ।
ਰਾਗ ਗੂਜਰੀ ਭਗਤਾ ਕੀ ਬਾਣੀ। ਇੱਕ ਓੰਕਾਰ
ਭਗਤਾ ਕੀ ਬਾਣੀ।
ਸਤਿਗੁਰ ਪ੍ਰਸਾਦ। ਸ੍ਰੀ ਸ੍ਰੀ ਕਬੀਰ ਜੀਉ ਕਾ ਚੌਪਦਾ।
ਜੀਉ ਕਾ ਚੌਪਦਾ ਨਹੀਂ ਕਹਿਣਾ, ਸ੍ਰੀ ਕਬੀਰ ਜੀਉ ਕਾ ਚੌਪਦਾ।
ਘਰ ਦੂਜਾ ਦੂਜਾ।
ਇਹ ਦੋ ਵਾਰੀ ਦੂਜਾ ਦੂਜਾ ਉਚਾਰਨ ਕਰਨਾ ਹੈ, ਪਹਿਲਾਂ ਅੰਕਾਂ 'ਚ ਹੈ, ਫਿਰ ਅੱਖਰਾਂ 'ਚ ਹੈ।
ਚਾਰ ਪਾਵ ਦੁਇ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਚਾਰ ਪਾਵ ਇੱਥੇ ਠਮਕ, ਦੋਏ ਸਿੰਘ ਇੱਥੇ ਠਮਕ, ਗੁੰਗ ਮੁਖ ਇੱਥੇ ਵਿਸਰਾਮ ਹੈ। ਤਬ ਇੱਥੇ ਯਮਕ ਹੈ। ਕੈਸੇ ਗੁਣ ਗਈ ਹੈ, ਗਈ ਹੈ ਵੱਖਰਾ ਪਾਠ ਹੈ, ਸੰਬੰਧਕ ਜਾਂ ਲਮਕਾ ਕੇ ਬੋਲਣਾ ਹੈ।
ਊਠਤ ਬੈਠਤ ਠੇਗਾ ਪਰ ਹੈ, ਤਬ ਕਤ ਮੂਡ ਲੁਕਈ ਹੈ।
ਤਬ ਕਤ ਮੂਡ ਲੁਕਈ ਹੈ।
ਹਰ ਬਿਨ ਬੈਲ ਬਰਾਨੇ ਹੁਈ ਹੈ।
ਬਰਾਨੇ ਨਹੀਂ, ਬਿਰਾਨੇ। ਹਰ ਬਿਨ ਬੈਲ ਬਿਰਾਨੇ ਹੁਈ ਹੈ।
ਫਾਟੇ ਨਾਕਨ ਟੂਟੇ ਕਾਦਨ।
ਹਾਂ, ਕਾਦਨ ਧੱਦਾ ਲਾ ਕੇ।
ਕੋਦੋ ਕੋ ਭੁਸ ਖਈ ਹੈ।
ਹਾਂ, ਕੋਦੋ ਕੋ ਭੁਸ ਖਈ ਹੈ।
ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ, ਅਜਹੁ ਨਾ ਪੇਟ ਅਗਈ ਹੈ। ਜਨ ਭਗਤਨ ਕੋ ਕਹੋ ਨਾ ਮਾਨੋ, ਕੀਓ ਆਪਣੋ ਪਈ ਹੈ।
ਹਾਂ, ਇਹ ਸਾਰੇ ਪਈ ਹੈ, ਭਰਮਈ ਹੈ, ਅਗਈ ਹੈ, ਇਸ ਤਰ੍ਹਾਂ ਵੱਖਰੇ ਹੀ ਬੋਲਨੇ ਆ ਸੰਬੰਧਕ ਜੀ ਕਰਕੇ।
ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਿਕ।
ਬੁੱਢੋ ਬੁੱਢੋ।
ਦੁਖ ਸੁਖ ਕਰਤ ਮਹਾ ਭ੍ਰਮ ਬੂਡੋ, ਅਨੇਕ ਜੋਨ ਭਰਮਈ ਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ।
ਹਾਂਜੀ, ਖੋਇਓ ਪ੍ਰਭ ਨਹੀਂ ਕਹਿਣਾ, ਰਤਨ ਜਨਮ ਖੋਇਓ ਇੱਥੇ ਠਮਕ, ਪ੍ਰਭ ਬਿਸਰਿਓ।
ਇਹੋ ਅਵਸਰ ਕਤ ਪਈ ਹੈ।
ਪਈ ਹੈ ਇਕੱਠਾ ਨਹੀਂ ਬੋਲਣਾ, ਕਾਤ ਪਈ ਹੈ।
ਭ੍ਰਮਤ ਫਿਰਤ ਤੇਲਕ ਕੇ ਕਪ ਜਿਉ।
ਕੱਪ ਨਹੀਂ ਕਹਿਣਾ, ਕਾਪ ਪੋਲਾ ਬੋਲਣਾ ਹੈ। ਕਾਪ ਨਾਮ ਬਾਂਦਰ ਦਾ ਹੁੰਦਾ ਹੈ ਜਾਂ ਬਲਦ ਦਾ, ਤੇਲੀ ਦੇ ਬਲਦ ਵਾਂਗ।
ਗਤ ਬਿਨ ਰਹਿਣ ਬਿਹਈ ਹੈ। ਕਹਿਤ ਕਬੀਰ RAM ਨਾਮ ਬਿਨ ਮੂੰਡ ਧੁਨੇ ਪਛਤਈ ਹੈ।
ਹਾਂ, ਮੂੰਡ ਧੁਨੇ ਪਛਤਾਈ ਹੈ। ਗੂਜਰੀ ਘਰ ਤੀਜਾ ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਿਕ ਕੈਸੇ ਜੀਵ ਹੈ ਰਘੁਰਾਈ। ਇਹ ਬਾਰਕ ਇੱਥੇ ਵਿਸਰਾਮ, ਕੈਸੇ ਜੀਵ ਹੈ ਇੱਥੇ ਠਮਕ, ਰਘੁਰਾਈ। ਤਨਨਾ ਬੁਨਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹਉ ਬੇਹੀ। ਜਬ ਲਗ ਇੱਥੇ ਵਿਸਰਾਮ ਹੈ। ਤਾਗਾ ਬਾਹਉ ਬੇਹੀ, ਬਾਹੋ ਨਹੀਂ ਕਹਿ ਦੇਣਾ, ਹਾਹੇ ਹੋੜਾ ਲਾ ਕੇ ਬਾਹਉ।
ਜਬ ਲਗ ਤਾਗਾ ਬਾਹਉ ਬੇਹੀ, ਤਬ ਲਗ ਬਿਸਰੈ RAM ਸਨੇਹੀ। ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨਕਾ ਦਾਤਾ। ਇਨਕਾ ਪਾਠ ਇਕੱਠਾ ਹੀ ਹੈ। ਹਮਰਾ ਇਨਕਾ ਦਾਤਾ ਏਕ ਰਘੁਰਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।